ਹੋਰ ਫਿਰ ਕਿੱਦਾਂ ਕਾਲੇ?
ਠੀਕ ਆ।
ਸਤਿ ਸ੍ਰੀ ਅਕਾਲ ਜੀ। ਨਾਲੇ ਬੰਦਾ ਲੱਗਿਆ ਵਾ ਅੱਜ ਪੱਤੀਆਂ ਬਦਲਣ ਹੈ।
ਹੂੰ।
ਕਾਤੇ ਡਾਊਨ ਹੋ ਗਈਆਂ?
ਜਮਾਂ ਹੀ ਕੱਸ ਗਈਆਂ, ਡਾਊਨ ਕੀ ਖਤਮ ਹੋ ਗਈਆਂ।
ਉਹੀ ਕਹਿੰਦਾ ਮੈਂ ਦੇਖ।
ਤੁਸੀਂ ਤਾਂ ਲੋਕਾਂ ਦੇ ਲੈ ਕੇ ਜਾਂਦੇ ਵੀ ਸ਼ਰਮ ਆਉਂਦੀ ਸੀ।
ਲੈ ਵੀ ਕਿਆ ਪੱਟੂਗੀਆਂ ਹੈ।
ਹੂੰ।
ਹਾਂ ਯਾਰ, ਇਹ ਕਿਹੜੀ ਕੰਪਨੀ ਦੀਆਂ ਦੀਆਂ?
ਪਤਾ ਨਹੀਂ, ਬਹੁਤ ਚੱਲੀਆਂ ਸਾਲੀਆਂ ਉਹ।
ਬਹੁਤ ਵਧੀਆ ਚੱਲੀਆਂ। ਹੂੰ ਹੁਣ ਕਿਹੜੀਆਂ ਲਿਆਇਆ? ਆਹ ਹੈ ਗੋਲਡ ਟੈਕ। ਹੂੰ ਇਹ ਕਿੰਨੇ ਨੂੰ ਪਈ ਹੁਣ?
ਇੱਕ ਸੌ ਸੱਠ।
ਨਹੀਂ, ਹੁਣ ਰੂਟਾਵੀਟਰ ਨੂੰ ਸੁਪਰ ਸੀਡਰ ਵਾਲੀਆਂ ਠੀਕ ਆ।
ਪਤਾ ਨਹੀਂ, ਪਹਿਲਾਂ ਪ੍ਰਾਹੁਣੇ ਨੇ ਪਾਈਆਂ ਪਈਆਂ ਸੀ, ਬਹੁਤ ਵਧੀਆ ਚੱਲਦੀਆਂ ਸੀ।
ਹਾਂ, ਪੰਗਾ ਆਇਆ ਮੈਂ ਕਿਹਾ ਫਿੱਟ ਵੀ ਬੈਠੇ ਨਾ।
ਚਲਾਈ ਬੜਾ, ਹੁਣ ਤਾਂ ਦੇਖਦੇ ਕਿਆ ਬਣਦਾ।
ਹੂੰ ਨਟ ਸਾਰੇ ਸਹੀ ਖੁੱਲੀ ਜਾਂਦੇ ਆ, ਨਟ ਨਹੀਂ ਖਰਾਬ ਹੋਏ, ਦੇਖ ਲੈ।
ਹੂੰ। ਜਮਾ ਵੀ ਨਹੀਂ ਹੋਈ।
ਆਹਾ ਇਹਦੇ ਨਾਲ ਖੋਲਦਾ।
ਇਹਦੇ ਨਾਲ ਕਾਲੇ ਤੇ ਲਿਆਂਦੀ ਹੈ।
ਹਾਂ,
ਬੈਟਰੀਆਂ ਡਾਊਨ
ਚੱਲਦੀ ਤਾਂ ਹੈਗੀ।
ਥੋੜੀ ਚੱਲਦੀ ਹੈ, ਨਟ ਨਹੀਂ ਖੋਲਦੀ।
ਇਹ ਜ਼ੋਰ ਨਹੀਂ ਹੈਗਾ,
ਇੱਕ ਇੱਕ ਲੱਤ ਸਾਰੇ ਸੁੱਕ ਜਾਂਦੇ ਇਹਦੇ ਫਿਰ।
ਜ਼ੋਰ ਨਹੀਂ ਮਾਰ ਹੁੰਦਾ।
ਮਾੜਾ ਜਿਹਾ ਗੇੜਾ ਦੇ ਕੇ ਖੜ ਜਾਂਦੀ ਹੈ।
ਪੱਤੀਆਂ ਬਦਲੀਆਂ ਕਿਹੜੇ ਸੌਖੀਆਂ। ਕਿੰਨੇ ਦੀ ਇੱਕ?
ਇੱਕ ਸੌ ਸੱਠ ਰੁਪਏ ਦੀ।
ਸਾਰੀਆਂ ਕਿੰਨੇ ਦੀਆਂ ਹੋ ਗਈਆਂ?
ਸਤੱਤਰ ਸੌ ਰੁਪਏ ਦੀ।
ਬੱਲੇ ਬੱਲੇ ਬੱਲੇ, ਅੱਠ ਹਜ਼ਾਰ ਦੀਆਂ ਤਾਂ ਪੱਤੀਆਂ ਪੱਤੀਆਂ ਹੋ ਗਈਆਂ।
ਅਜੇ ਕਾਲਾ ਕਹਿੰਦਾ ਤੇਰੀ ਤੇ ਦੋ ਸੌ ਅੱਸੀ ਨੱਬੇ ਦੀ ਹੋਊਗੀ।
ਹੂੰ ਬੱਲੇ। ਆ ਅਸੀਂ ਲਿਆਂਦਾ ਤਾ ਜੀ ਰੂਟਾਵੇਟਰ ਲੁਧਿਆਣੇ ਦੇ ਗਾਲੇ, ਦੇਖ ਲੈ।
ਹੂੰ। ਦੋ ਦੋ ਹਜ਼ਾਰ ਵੀਹ ਚ,
ਇਹ ਅਸੀਂ ਲਿਆਏ ਤੇ ਦੋ ਹਜ਼ਾਰ ਵੀਹ ਚ ਅੱਸੀ ਹਜ਼ਾਰ ਦਾ, ਲੋਕਡਾਊਨ ਤੇ ਬਹਿਣਾ।
ਲੋਕਡਾਊਨ ਤੋਂ ਪਹਿਲਾਂ।
ਲੋਕਡਾਊਨ ਤੇ ਮਤਲਬ ਫਿਰ ਚਾਰ ਪੰਜ ਮਹੀਨੇ ਉੱਨੀ ਚ ਲਿਆਂਦਾ ਤਾ ਯਾਰ।
ਜਣੀ ਕਰੋਨਾ ਦਾ ਕੰਮ ਚੱਲ ਪਿਆ ਤਾ, ਛੇਵੇਂ ਮਹੀਨੇ ਚ ਲਏ ਤੇ।
ਹਾਂ, ਕਰੋਨਾ ਤੇ ਬਾਅਦ ਫਿਰ
ਪਹਿਲਾਂ, ਉਹਦੇ ਬਾਅਦ ਲੋਕਡਾਊਨ ਨੂੰ ਜ਼ਿਆਦਾ ਸਖਤਾਈ ਕਰਨ ਲੱਗ ਗਏ ਤੇ ਫਿਰ ਉਹ
ਉਹ ਫਿਰ ਤਾਂ ਉੱਨੀ ਵਿੱਚ ਦਾ ਉਹ ਲੋਕਡਾਊਨ ਵੀਹ ਚ ਲੱਗਿਆ।
ਫਿਰ ਉੱਨੀ ਚ ਲਿਆਂਦਾ ਹੋਇਆ।
ਹੂੰ ਨਾ ਵਧੀਆ ਚੱਲਦਾ ਉਹ, ਮੈਂ ਦੇਖਿਆ, ਦੇਖ ਲੈ।
ਦੇਖ ਲਾ, ਇੱਕ ਇਹਦਾ ਮੈਂ ਆਉਲ ਬਦਲਿਆ ਵਾ, ਇੱਕ ਇੱਧਰ ਸੀਲ ਔਰ ਉਹ ਬਦਲਿਆ ਬੁਸ਼ ਬੈਰਿੰਗ।
ਹਾਂ, ਅੱਛਾ,
ਇੱਧਰ ਇੱਕ ਨਹੀਂ ਹਾਲੇ ਤੱਕ, ਨਾ ਲੀਕ ਹੈ ਨਾ ਕੁਛ ਹੈ।
ਚੱਲਿਆ ਬਹੁਤ ਵਧੀਆ।
ਬਹੁਤ ਟੌਪ ਦਾ।
ਅੱਸੀ ਹਜ਼ਾਰ ਦਾ ਪਿਆ ਤਾ ਜੀ ਸਾਨੂੰ ਇਹ। ਉਹ ਸਾਨੂੰ ਕਹਿ ਹਟਿਆ, ਕਹਿੰਦਾ ਬਿੱਲ ਰਹਿਣ ਦੋ, ਬਾਰਾਂ ਹਜ਼ਾਰ ਰੁਪਏ ਹੋਰ ਘੱਟ ਦੇ ਦੂੰਗਾ।
ਹੂੰ।
ਕਾਲਾ ਕਹਿੰਦਾ ਬਿੱਲ ਲੈਣਾ ਏ। ਮੈਂ ਕਿਹਾ ਚੱਲ ਆ ਇਹ ਤਾਂ ਹੈ।
ਹੁਣ ਕਿਆ ਪਤਾ ਦਾ ਭਰੋਸਾ ਥੋੜੀ ਦਾ ਮੈਂ ਯਾਰ। ਦੋ ਸਾਲ ਦੀ ਗਾਰੰਟੀ ਦਿੱਤੀ ਸੀ ਉਹਨਾਂ ਨੇ ਬੈਰਿੰਗਾਂ ਦੇ ਵਿੱਚ ਸਾਰੇ ਕਾਹੇ ਦੀ।
ਹੂੰ ਗਾਰੰਟੀ ਕਰਕੇ ਬਿੱਲ ਲਿੱਤਾ ਤਾ।
ਹੂੰ।
ਚੱਲ ਦੇਖਦੇ ਆ ਕਿਆ ਕਹਿੰਦੀ ਆ ਪੱਤੀਆਂ ਤੇਰੀਆਂ ਸੁਪਰ ਸੀਡਰ ਵਾਲੀਆਂ।
ਦੇਖਦੇ ਆ ਹੁਣ, ਔਖਾ ਸੌਖਾ ਚਲਾਉਂਗਾ, ਜੇ ਨਾ ਚੱਲੀਆਂ ਫਿਰ।
ਕਾਲੇ ਪੱਤੀਆਂ ਤੂੰ ਪੁੱਠੀਆਂ ਕੱਸ ਰਿਹਾ ਯਾਰ।
ਨਹੀਂ,
ਉਹ ਦੂਈ ਦੇਖ ਕਿੱਧਰ ਨੂੰ ਮੂੰਹ ਉਹਦਾ।
ਕਿੱਧਰ ਨੂੰ? ਇੱਧਰ ਨੂੰ ਆ।
ਯਾ ਦਿਖਾ, ਐਂ ਚੱਲਣੀ ਲੈਣ।
ਹਾਂ, ਦੇਖ ਲਈ ਮੈਂ ਕਿਹਾ।
ਨਹੀਂ, ਮੈਂ ਪੱਤੀ ਪੱਤੀ ਖੋਲਦਾ ਕੱਲੀ।
ਬਸ ਫੇਰ ਤਾਂ ਠੀਕ ਆ, ਕਿਤੇ ਇੱਕ ਦੂਏ ਪਾਸੇ ਨੂੰ ਹੋ ਜਾਵੇ, ਇੱਕ ਦੂਏ ਪਾਸੇ ਨੂੰ।
ਨਹੀਂ ਨਹੀਂ।
ਹਾਂ, ਠੀਕ ਆ, ਉਹੀ ਸੇਧ ਆ ਗਿਆ। ਇੱਕ ਬਾਅਦ ਚ ਪਤਾ ਵੀ ਨਹੀਂ ਲੱਗਦਾ, ਪੁੱਠੀ ਹੋ ਚੱਲੀ ਜਾਣੀ।
ਨਾ ਨਾ, ਤਾਂ ਹੀ ਤਾਂ ਕੱਲੀ ਕੱਲੀ ਖੋਲਦੇ ਆ।
ਹਾਂ, ਕੱਲੀ ਕੱਲੀ ਓ ਚਾਹੀਦੀ ਆ, ਉਹੀ ਖੋਲੇ ਉਹੀ ਪਾਵੇ।
ਹਮਨੇ ਉਹਨੇ ਪ੍ਰਾਹੁਣੇ ਨੇ ਘਰਾਂ ਖੋਲ ਕੇ ਆਪੇ ਬਦਲਤੀਆਂ।
ਹਾਂ,
ਦੋ ਇੱਧਰ ਨੂੰ, ਦੋ ਉੱਧਰ ਨੂੰ, ਵਿੱਚ ਮਿੱਟੀ ਫਸੀ ਵੀ। ਮੈਂ ਕਿਹਾ ਪੱਤੀਆਂ ਕਿਹਨੀਆਂ ਬਦਲੀਆਂ?
ਕਹਿੰਦਾ ਆਪੇ
ਕਹਿੰਦਾ ਬਦਲੀਆਂ ਤਾਂ ਆਪੇ ਆ, ਕਹਿੰਦਾ ਸਾਲਾ ਚੱਲਦਾ ਨਹੀਂ ਹੁਣ ਇਹ, ਕਹਿੰਦਾ ਸਿੱਧਾ। ਮੈਂ ਕਿਹਾ ਪੱਤੀਆਂ ਤੇਰੀਆਂ ਸਿੱਧੀਆਂ ਨਹੀਂ ਹੈਗੀਆਂ, ਮਿੱਟੀ ਤਾਂ ਭਰੀ ਪਈ ਨਾ, ਜਿਵੇਂ ਚੱਲਣੀਆਂ ਕਿਆ ਇਹ।
ਚੱਲਣਾ ਗਿਆ। ਹਾਂ, ਚੱਲ ਠੀਕ ਆ, ਦੇਖਦੇ ਆ, ਗੰਨਾ ਵੱਢ ਕੇ ਲਿਆਉਣਾ, ਪਚਾਸੀ ਬੀਜੀ ਆ। ਮੈਂ ਕਿਹਾ ਯਾਰ ਲੇਟ ਹੋਈ ਜਾਂਦਾ ਕੰਮ। ਪਚਾਸੀ ਬੀਜਣੀ ਆ, ਭੋਲੂ ਬਾਈ ਦਾ ਆਇਆ ਘਰ ਨੂੰ।
ਹਾਂਜੀ, ਤਾਇਆ ਜੀ ਵੀ ਲੱਗ ਗਏ ਅੱਜ।
ਦੇਖਦੇ ਆ ਵੀ ਆਉਂਦਾ ਵੀ ਆ ਘਰ ਨੂੰ ਫਿਰ।
ਪਚਾਸੀ ਬੀਜਣਾ, ਪਚਾਸੀ।
ਆਉਂਦਾ ਤਾਂ ਹੈ। ਪਚਾਸੀ ਬੀਜਣਾ ਇਹ ਪਚਾਸੀ ਆ।
ਨਹੀਂ, ਇਹ ਅਠਾਰਾਂ ਦਾ ਮੇਰਾ
ਅੱਛਾ।
ਵਿੱਚ ਵਿੱਚ ਕੋਈ ਜੰਮਿਆ ਵਾ, ਉਹ ਲੱਗ ਕੱਢੀ ਜਾਣਾ ਫਿਰ
ਹੂੰ ਹੂੰ ਠੀਕ ਹੈ।
ਪਿਓਰ ਹੋ ਜੂ ਪਚਾਸੀ ਗੁੜ ਵਾਸਤੇ।
ਹਾਂਜੀ ਹਾਂਜੀ, ਗੁੜ ਲਈ ਫਾਇਦਾ ਪਚਾਸੀ ਦਾ।
ਇਹ ਦੱਲੀ ਕੋ ਜਾ ਕੇ ਆਉਣਾ।
ਕਦੇ ਲਈ?
ਦੱਲੀ ਫੋਨ ਕਰਦਾ ਅੱਜ, ਉਹਦੇ ਮਸ਼ੀਨ ਆਈ ਵੀ ਦੂਈ ਭੋਲੂ
ਆਹੋ ਗਾਉਂ ਜੀ
ਕਿਹੜੀ?
ਘੰਟੇ ਕਰਤੀ ਹੋਣੀ।
ਸਪਰੇਅ ਕਰਨੇ ਵਾਲੀ।
ਅੱਛਾ, ਜਿਹੇ ਜੀ ਉਹਨਾਂ ਨੇ ਕਰਾਈ ਤੀ। ਠੀਕ ਹੈ ਠੀਕ ਹੈ। ਅੱਜ ਨਗਰ ਕੀਰਤਨ ਵੀ ਆ ਮੈਂ ਕਿਹਾ। ਹੈਂ?
ਹਾਂ ਹਾਂ
ਹੂੰ, ਤਾਂ ਹੀ ਟਰੈਕਟਰ ਲੰਘੇ ਜਾਂਦੇ ਆ। ਹਾਂਜੀ।
ਹੂੰ ਚੱਲ ਹੈ
ਮੈਂ ਕੁਛ ਬੋਲਦੇ ਹੋ ਨਹੀਂ, ਮੈਂ ਕੁਛ ਬੋਲਦੇ ਹੋ ਨਹੀਂ, ਬੜੇ ਬਿਜੀ ਹੋਏ ਵੇ ਆ।
ਬੀਜੀ ਨਹੀਂ, ਤਾਇਆ ਅੱਗੇ ਲੰਘ ਗਿਆ।
ਤਾਇਆ ਜੀ ਨੇ ਇੱਕ ਤਿੰਨ ਉਹ ਆ
ਚਾਲੀ ਮਿੰਟ ਵਿੱਚ
ਚਾਰ ਭਰੀਆਂ ਛਿੱਲਦੀਆਂ ਚਾਲੀ ਮਿੰਟ 'ਚ।
ਉਹ ਠੀਕ ਹੈ, ਦਸ ਕਿੰਨੀ ਆਊਗੀ ਦੇਖ ਲੈ, ਘੰਟੇ ਦੀਆਂ ਪੰਜ ਦੀ ਔਸਤ ਆ ਗਈ। ਚਾਲੀ ਕੁ ਘੱਟ ਦਿੰਦਾ ਦਿਹਾੜੀ ਵਿੱਚ।
ਹਾਂਜੀ। ਪਾਪੀ ਉਹ ਕਿੰਨੀਆਂ ਭਰੀਆਂ ਲੱਗਣੀਆਂ ਚਾਹੀਦੀਆਂ?
ਉਹ ਵੀ ਇਹ ਬੀਜ ਹੈ, ਜੇ ਦੂਏ ਰੱਖਿਆ ਹੁੰਦਾ ਫਿਰ ਤਾਂ ਕੱਦਾ ਮਾਰਨੇ ਆ।
ਹੈ ਦਸ ਭਰੀਆਂ ਲੱਗਣੀਆਂ
ਉਧਰ ਕਿੰਨੀਆਂ ਲੱਗੀਆਂ ਵੀ ਕਿੱਲੇ ਨੂੰ?
ਕਿੱਲੇ ਨੂੰ ਉਹੀ ਅੱਸੀ ਭਰੀਆਂ।
ਬਾ ਉਸ ਹਿਸਾਬ ਨਾਲ ਦੇਖ ਲਓ।
ਇਹ ਇੱਕ ਕਨਾਲ ਆ, ਦਸ ਦੀ ਐਵਰੇਜ ਲਾਈ ਆ ਅਸੀਂ।
ਹੂੰ,
ਦਸ ਕੁ ਭਰੀਆਂ ਲੱਗੀਆਂ।
ਤੁਹਾਨੂੰ ਪਚਾਸੀ ਹੈ ਨਾ ਵਜਨ ਆ।
ਦੇਖਦੇ ਆ ਬਾਕੀ ਕਿੰਨੀਆਂ ਲੱਗਦੀਆਂ।
ਚੱਲ ਘਟ ਗਈਆਂ ਫੇਰ ਸਹੀ,
ਨੇੜੇ ਉਹ ਆ।
ਜਿਹੜੇ ਦੂਰ ਆ, ਇਹ ਅੱਖ ਦੇ ਕਿੰਨੀ ਤੁਰੀ ਵੀ ਆ ਨਾ ਪਚਾਸੀ ਦੀ।
ਹਾਂ,
ਗਿਰਨੇ ਕਰਕੇ ਆ ਕਿ ਉਹੀ ਆ ਜੀ?
ਨਾ ਨਾ, ਇਹ ਤੁਰ ਪੈਂਦੀ ਆ ਪਚਾਸੀ ਦੀ।
ਅੱਛਾ, ਮੈਂ ਕਿਹਾ ਇੱਕ ਇੱਕ ਥੋੜਾ ਗਿਰਿਆ ਵੀ ਹੋਇਆ ਨਾ ਕਿ ਤਾਂ ਹੈ ਕਿਤੇ।
ਇੰਨੇ ਇੱਕ ਭਰੀ ਤਾਂ ਅਠਾਰਾਂ ਦੀ ਨਿਕਲੇ ਵਿੱਚ ਤੇ
ਆਹਾ,
ਮਿਕਸ
ਵਧੀਆ ਡੰਗਰਾਂ ਪਾ।
ਡੰਗਰਾਂ ਨੂੰ ਤਾਂ ਉਹੀ ਨਹੀਂ ਮੁੱਕਦਾ।
ਅੱਜ ਮੈਂ ਸਾਨੂੰ ਸਾਡੇ ਕੋਲ ਉਹ ਖੜੇ ਆ ਹਲੇ।
ਉਹੀ ਨਹੀਂ ਸਾਤੇ ਪੈਂਦਾ। ਦੋ ਦਿਨ ਚ ਅਸੀਂ ਐਨ- ਚਾਰ ਪੰਜ ਭਰੀਆਂ ਮਸਾਂ ਲੈ ਕੇ ਜਾਂਦੇ।
ਆਹੋ, ਚੱਲ ਪਏ ਨਗਰ ਕੀਰਤਨ ਵਾਲੇ,
ਹੂੰ।
ਨਗਰ ਕੀਰਤਨ ਵੀ ਅੱਜ
ਤਾਈ ਤੁਸੀਂ ਵੀ ਗੰਨਾ ਪਾ ਲਿਆ ਕਰੋ ਮੈਂ ਸਾਨੂੰ।
ਆਉਣਾ ਹੈ।
ਬਾਪੇ ਵਧੀਆ।
ਹਾਂ ਨਾ, ਕਰਨਾ ਹੀ ਪੈਣਾ।
ਬਾਉ ਦੇ ਬਾਅਦ ਤਾਂ ਆ ਕੇ ਚੱਲ ਪਣੇ।
ਦਸ ਦਿਨ ਹੋਰ ਆ।
ਹਾਂ, ਬਾ ਫਿਰ ਤਾਂ ਆ ਕੇ ਚੱਲ ਪਣੇ, ਆਗ ਪਈ ਜਾਣੇ।
ਕੱਲ ਬਰਵਾਲਿਆ ਕਹਿੰਦਾ ਸਾਡੇ ਪੰਜ ਕੁੱਲੇ, ਕਹਿੰਦਾ ਤਿੰਨ ਸੌ ਰੁਪਏ ਨੂੰ ਆ ਅਠਾਸੀ ਗੰਨਾ ਹੈ। ਦੇਖ ਲਾ,
ਆਪਣੇ ਕਿੰਨਾ ਉਰੇ?
ਆਪਣੇ ਹਲੇ ਦੋ ਸੌ ਆ। ਮੈਂ ਇੱਥੇ ਗੇਰ ਜਾਂਦੇ, ਕਿਹੜੇ ਦੂਰ ਆ।
ਉੱਥੇ ਉੱਥੇ ਹੀ ਗਿਰੇ ਹੁੰਦੇ ਆ, ਮੈਂ ਉਹੀ ਕਹਿਣ ਲੱਗਿਆ ਤਾ। ਵਿੱਚ ਨੂੰ ਕਈ ਖਾਲੀ ਜੀ ਆ ਬਾਪਾ ਹੈ ਨਾ ਗੰਨੇ।
ਹੈਗੀ ਆ ਪਚਾਸੀ ਨੂੰ ਵੀ ਹੱਥ ਦੇ।
ਹੂੰ, ਤਾਂ ਹੀ।
ਇਹਨੂੰ ਲਾਲ ਰੋਗ ਵੀ ਆ,
ਕਿਆ ਜੀ?
ਲਾਲ ਸੜਨ ਵੀ ਆ ਇਹਨੂੰ, ਚੂਹੇ ਨੇ ਖਾ ਲਿਆ ਖਾ।
ਅੱਛਾ, ਉਹ ਗਿਰਨੇ ਕਰਕੇ ਥੋੜਾ ਜਿਹਾ ਨਾ ਤਾਂ ਏ।
ਚੱਲ
ਆ ਚਾਚਾ ਜਾਂਦਾ ਹਾਰਨ ਮਾਰਦਾ, ਪਿੱਛੇ ਨੂੰ ਇਹ ਦੇਖਦਾ ਜਾਂਦਾ, ਅੱਗੇ ਨੂੰ ਦੇਖਦਾ ਜੇ ਤੂੰ।
ਹੋਰ ਕਿੱਦਾਂ ਦੱਲੀ?
ਠੀਕ ਆ ਬਈ, ਸਤਿ ਸ਼੍ਰੀ ਅਕਾਲ ਜੀ।
ਠੀਕ ਆ, ਨਵੇੜਤਾ ਸਪਰੇਅ ਦਾ ਆ ਤੇਰੇ ਜਹਾਜ਼ੇ ਬੁਲਾਇਆ ਬਚਤਾ।
ਹਾਂ। ਹਾਂ, ਵੇਟ ਦਾ ਕੰਮ। ਰਾਤ ਖੜਾ ਕੇ ਤੇ ਮੇਰੇ ਕੋਲ।
ਫਿਰ ਤਾਂ ਗੇੜੇ ਨਹੀਂ ਲੱਤੇ ਰਾਤ।
ਰਾਤ ਇਹਨੇ ਕਿਹਾ ਤੈਨੂੰ ਕਿਆ ਪਤਾ ਤਾ।
ਲੈ, ਗੇੜੇ ਤਾਂ ਲੈ ਲੈਂਦਾ ਪੰਜ ਚਾਰ।
ਹਾਂ।
ਹੋ
ਮੈਂ ਕਿਹਾ ਯਾਰ ਕਿਤੇ ਕਿ ਤੈਨੂੰ ਇਹ ਦੇ ਜੀਏ।
ਮੂਹਰੇ ਪਾਣੀ ਛਿੜਕਦਾ ਹੈ,
ਹਾਂ, ਰੱਬ ਤਾਂ ਰੋਟ ਆ ਕੰਮ।
ਕੰਮ ਤਾਂ ਲੋੜਦਾ।
ਹਾਂ।
ਗਬਲੇ ਵਾਲਾ ਚਲਾ ਲੈਣਾ ਤਾਂ ਬਾਕੀ ਬੰਦ ਕਰ ਦੇਣੇ ਤੇ ਆ ਜਦ ਉਹਦੇ ਨੂੰ ਟੱਪਦਾ ਕਿਹੜੇ ਹਿਸਾਬ ਗਿਆ ਹਿਲਦਾ ਡੋਲ ਪਰ ਨੂੰ।
ਬੰਦ ਕਰਨਾ ਰੋਟਾ ਹੋ ਹੀ ਜਾਈ ਜਾਂਦਾ ਫੇਰ ਬਾਅਦ। ਹੂੰ।
ਹੋ
ਹੋ ਜਾ।
ਉਧਰ ਕਰਿਆ ਝੱਲੀਆਂ ਸਾਰੇ ਨੂੰ ਕਰਤੀ।
ਹਾਂ, ਚੱਲ ਨਿਬੜ ਗਈ। ਹੂੰ।
ਜੱਸਾ ਨਾਲ ਕਣਕ ਜੰਮੇ ਆਈ, ਜੰਮੀ ਵੀ ਪਰੇ ਕਰਤੀ।
ਜੰਮਿਆ ਹੀ। ਹੋਰ ਕਿਆ, ਮੈਂ ਝੱਗ ਵੇੜ ਕੰਮ ਵੀ।
ਪਹਿਲਾਂ ਕਾਤੇ ਨਹੀਂ ਕਰੀ ਜੱਦਿਆਂ ਨੇ।
ਉਹ ਮੈਂ ਕਾਂ ਕਿ ਉੱਚੇ ਵੇ ਤੇ ਯਾਰ ਉੱਤੇ ਜਾ ਇੱਧਰ ਅੱਠ ਪਿੱਛੇ ਜਵੀ ਪਿੱਛੇ ਕਣਕ।
ਹਾਂ, ਜੰਮੇ ਤੇ ਸਾਡਾ ਕੰਮ ਖਰਾਬ ਹੋ ਜਾਂਦਾ। ਚੱਲੀ ਨਿਊਜ਼ਲਾਂ ਸਹੀ ਚੱਲਦੀਆਂ ਨਹੀਂ। ਆਹ ਉਹ ਦੇਖੋ ਉਰਲੇ ਪਾਸੇ,
ਹੂੰ। ਐ ਦੋ ਚਾਰ ਗੁਣ ਚਾਰ ਜਾਂ।
ਆਹ ਪਾਣੀ ਘੱਟ ਕੱਢਦੀਆਂ, ਪ੍ਰੈਸ਼ਰ ਨਹੀਂ ਬਣਾਉਂਦੀਆਂ।
ਹੂੰ। ਹੂੰ।
ਕਿੱਧਰ ਨੂੰ ਮੋੜੂੰਗਾ ਹੁਣ ਇਹ?
ਚਲੋ।
ਫਿਰਦੇ ਤਾਂ ਇੱਧਰ ਲਈ ਫਿਰਦਾ ਇਹ।
ਅੱਛਾ ਸਾਡਾ ਆ ਗਿਆ। ਪਾਣੀ ਉੱਧਰ।
ਇੱਧਰ ਹੋ ਜਾ, ਇੱਥੇ ਲੈ ਕੇ ਜਾਣੀ ਏ। ਡੋਲਪਰ ਵੀ ਕਰਤੀ ਤੇਰੀ ਉਹਦੇ ਲਈ।
ਹਾਂ।
ਮੈਂ ਡੋਲਪਰ ਵੀ ਕਰ ਗਿਆ, ਡੋਲਪਰ ਵੀ ਨਹੀਂ ਜੰਮੂਗਾ ਗੁੱਲੀ ਡੰਡਾ।
ਉਹ ਪਾਣੀ ਭਰਨਾ ਉੱਥੇ।
ਮੁੱਕ ਗਿਆ
ਬਾਹਰ ਕਿੱਦਾਂ ਕਰਕੇ ਵੀ ਕਿੱਦਾਂ ਦੇ ਬਾਹਰ ਆ ਜਾਣਾ।
ਆ। ਤਿੰਨੇ ਕਿੱਲਿਆਂ ਦਾ ਪਾਣੀ ਪੈਂਦਾ।
ਹੂੰ।
ਲਾ ਕੇ ਦੇਖਦਾ ਫਿਰ ਖਾਲੀ ਖਾਲੀ ਚਲਾ ਕੇ ਦੇਖਦਾ ਫਿਰ ਇਹਨੂੰ।
ਹੈਂ, ਖਾਲੀ ਕੇ ਭਰੀ ਵੀ ਚਲਾ ਲਾ,
ਭਰੀ ਬਗਾ ਭਰੀ ਬਗਾ ਚਲਾਉਂਦੇ ਆ ਅਸੀਂ ਤਾਂ।
ਚਲਾ ਲਾ ਜਹਾ। ਹਾਂ, ਗੇੜਾ ਤਾਂ ਦੇ ਲਾ।
ਜਿੰਨੇ ਕਿਹੜਾ ਖਾਲੀ ਦੋ ਮਿੰਟ ਦਊ।
ਉਹ ਗੇੜਾ ਦੇਣ ਚ ਤਾਂ ਕੁਝ ਨਹੀਂ ਹੈਗਾ। ਉਹ ਦੇਖ ਫਿਲਟਰ ਦੇਖਦਾ, ਪਾਣੀ ਵੀ ਮੁੱਕ ਤਾਂ ਨਹੀਂ ਗਿਆ। ਇੱਧਰ ਨੂੰ ਆ, ਬੰਦ ਕਰ ਲਾ ਆਹ। ਬਹਿ ਜਾ, ਬਹਿ ਜਾ ਦੱਲੀ। ਇਹਨੂੰ ਕਹਿੰਦਾ ਬਹਿ ਜਾ, ਮੈਂ ਕਿਹਾ।
ਹਾਂਜੀ ਬਾਬਾ ਜੀ, ਇੱਕ ਲਾਈਨ ਦੋ ਲਾਈਨਾਂ ਬੀਜਿਆ ਹੈ, ਅੱਧ ਤੱਕ ਬੀਜ ਹੋ ਜਾਂਦੀ ਇੱਕ ਲਾਈਨ ਇੱਕ ਝੋਲੀ ਨਾਲ।
ਹਾਂ ਹਾਂ, ਦੋ ਹਾਂ ਹਾਂ।
ਬਾ ਠੀਕ ਆ। ਤਾਇਆ ਜੀ ਲੱਗੇ ਹੋਏ ਵੱਢਣ ਹੈ,
ਵੜਦੀ ਏ ਮਹਾ
ਹੈਲਪ ਕਰਾ ਦਈਏ।
ਆਇਆ ਤਾਂ ਕੱਖਾ ਆ ਕੇ ਚੱਕਣ ਤਾਂ ਫਿਰ ਮਹਾ ਚੱਲ ਲਾ ਦਾਂਗਾ ਦਸ ਮਿੰਟ।
ਹਾਂ, ਸਾਡਾ ਕੰਮ ਸੌਖਾ ਹੋ ਜੂ।
ਸੌਖਾ ਤਾਂ ਹਿੰਮਤ ਕਰੋ, ਸੌਖਾ ਹੀ ਆ।
ਤਿੰਨ ਤਾਂ ਜਣੇ ਅਸੀਂ ਲੱਗੇ ਵੇ।
ਤਿੰਨ ਤਿੰਨ ਲੱਖ ਦੇ ਨਾਲ ਦੇ ਆ ਤੁਸੀਂ, ਮੈਨੂੰ ਐ ਦੱਸ ਤਿੰਨੇ ਮਾੜੇ ਆ ਦੇਤਾ ਬਾਬੇ ਕਿ ਨਹੀਂ ਨਿਗਾਹ ਮਾਰ ਕੇ
ਹੋਰ ਸ਼ਿਮੂ ਵੀਰਾ ਬਰਵਾਲੇ।
ਵਾਲੇ ਵਿਆਹ
ਹਾਂ ਬਸ ਸਰ ਜੂਗਾ,
ਹੈ ਨਾ।
ਸਰਨਾ ਤਾਂ ਚਾਹੀਦਾ ਏ।
ਇੱਕ ਝੋਲੀ ਨਾਲ ਸਿਰੇ ਲੱਗ ਜਾਂਦਾ ਸਿਆਣ।
ਜੇ ਇੱਕ ਝੋਲੀ ਇੱਕ ਲਾਈਨ ਚ ਲੈ ਕੇ ਜਾਈਏ ਸਰ ਜਾਂਦਾ ਏ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ, ਸੋਲਾਂ ਸਿਆੜ।
ਹੂੰ
ਇੱਕ ਝੋਲੀ ਨਾਲ ਇੱਕ ਸਿਆੜ ਤਾਂ ਨਹੀਂ ਲੱਗਦਾ ਹੁਣ।
ਨਾ ਨਾ, ਹਾਂ ਇੱਕ ਝੋਲੀ ਨਾਲ ਇੱਕ ਸਿਆੜ ਲੱਗ ਜੂਗਾ।
ਨੌ ਤੇਰਾ ਸਰ ਜਾਣਾ ਬੀਜਣਾ।
ਇੱਕ ਝੋਲੀ ਨਾਲ ਇੱਕ ਸਿਆੜ, ਇੱਕ ਲਾਈਨ ਲੱਗਣੀ ਆ, ਦੋ ਸਿਆੜ ਆ।
ਮਾੜੀ ਮੋਟੀ ਦੋ ਭਰੀਆਂ ਸ਼ਾਇਦ ਘਟਣ, ਨੰਬਰ ਮੇਰਾ ਘਟਦੀਆਂ ਨਹੀਂ।
ਬਾ ਫਿਰ ਅਸੀਂ ਬੀਜਦੇ ਆ, ਵੱਢ ਕੇ ਤੁਹਾਨੂੰ ਰੱਖਿਆ ਹੋਣਾ, ਛਿੱਲ ਕੇ ਭਰੀ ਬਣਾ ਦਿਓ।
ਬਾਈ ਆ ਮੈਂ ਦੋ ਢਾਈ ਵਜੇ ਦੇ ਨਗਰ ਕੀਰਤਨ ਵਿੱਚ ਸ਼ਾਮਲ ਹੋਣਾ
ਹਲ ਤਾਂ ਪਿਆ ਏ ਟਾਈਮ, ਹਲ ਤਾਂ ਉੱਥੇ ਦਾ ਸਾਢੇ ਬਾਰਾਂ ਪੰਜਾਹ ਤੇ ਬੜੇ ਫੂਲ ਤਾਂ ਹਲੇ
ਉੱਥੇ ਦੇ ਫਿਰ।
ਉੱਥੇ ਤੇ ਫਿਰ ਹਲੇ ਛੋਟਾ ਮਨਸੂਹਾ, ਬੜਾ ਮਨਸੂਹਾ, ਬੁੱਢੇ ਭੋਰੇ ਨੂੰ ਹੁੰਦੇ ਹੋਏ
ਆਹੋ ਤਿੰਨ ਕੁ ਵੱਜ ਜਾਣੇ,
ਚਾਰ ਤਾਂ ਵੱਜ ਜਾਂਦੇ ਅੱਗੇ ਵੀ, ਚਾਰ ਵਜੇ ਤੱਕ ਹੀ ਆਉਣਾ। ਦੱਲੀ ਕਹਿੰਦਾ ਤਾ ਆ ਜੀ ਪਕੌੜੇ ਆ ਕਹਿੰਦਾ, ਦੱਲੀ ਕਹਿੰਦਾ ਤਾ ਕੁਛ, ਪਤਾ ਨਹੀਂ ਪਕੌੜੇ ਆ, ਪਤਾ ਨਹੀਂ ਕਿਆ ਕਹਿੰਦਾ।
ਘੜੀ ਸੇਵਾ ਕਰਨੀ ਹੈ। ਕੌਣ ਕਹਿੰਦਾ?
ਮੈਂ ਉਹ
ਜੇ ਢਿੱਲੇ ਪੈ ਜਾਂਦੇ, ਜੇ ਮੈਂ ਆ ਜਾਂਦਾ, ਤੁਸੀਂ ਮੈਨੂੰ ਐ ਦੱਸ।
ਨਾ, ਮੈਂ ਤਾਂ ਨਹੀਂ ਢਿੱਲਾ ਬੈਠਿਆ ਯਾਰ।
ਆ ਇੱਕ ਬੰਦਾ ਹੋਰ ਬੈਠ ਗਿਆ ਮੇਰੇ ਕੋਲ, ਹੋਰ ਦੀ ਪਈ ਜਾਂਦੀ ਆ ਸਾਲੀ ਫੇਰ।
ਬੰਦੇ ਥੱਕ ਜਾਂਦੇ ਆ ਫਿਰ, ਬੰਦੇ ਸਾਡੇ ਬਹਿ ਜਾਂਦੇ ਆ।
ਹੂੰ ਲੈ ਭਰ ਦਵਾਂ ਤਿੰਨੇ ਝੋਲੀਆਂ।
ਭਰ ਦੋ ਤਿੰਨੇ, ਤਿੰਨੇ ਭਰ ਦੋ।
ਹੈਂ, ਉਹੀ ਚੱਕਰ ਆ, ਭਰਨੇ ਨੂੰ ਟਾਈਮ ਲੱਗਦਾ।
ਭਰੀ ਵੀ ਲੈ, ਮੈਂ ਭਰੀ ਜਾਵਾਂ
ਮੱਖੀਆਂ ਦੇਖ ਲਓ ਕਿਵੇਂ ਹੈ ਬਾਪਾ ਜੀ, ਮੱਖੀ ਦੇਖ ਲਓ ਕਿਵੇਂ ਬੈਠੀ ਮਿੱਠੇ ਤੇ।
ਮੱਖੀ ਦੇਖ ਲਾ,
ਪੱਕੀ ਨੇ ਵੀ ਖਾਣਾ ਪੀਣਾ ਕੁਛ ਹੁਣ ਮੈਂ ਤੁਹਾਨੂੰ
ਇਹਦੀ ਰਸ ਮਿੱਠਾ ਲੱਗਦਾ ਹੁਣ।
ਹੂੰ
ਰਾਤ ਨੂੰ ਪਤਾ ਕਿੰਨਾ ਸਵਾਦ ਆ ਪਚਾਸੀ ਦਾ ਫੁੱਲ ਦਾ ਨਾਲੇ ਐਨ।
ਬਾ ਹੁਣ ਜਾਂ ਕਲਾੜੀ ਚੱਲਣੀ ਆ,
ਇੰਨਾ ਮੋਟਾ ਨਹੀਂ ਹੋਇਆ ਇਹ
ਫੇਰ ਵੀ ਠੀਕ ਆ, ਠੀਕ ਆ।
ਹੈ, ਲੰਬਾ ਬਥੇਰਾ ਹੋ ਗਿਆ ਤਾਂ ਮੋਟਾ ਨਹੀਂ।
ਘੱਟ ਮੋਟਾ ਏ।
ਇੱਥੇ ਤਾਂ ਹੀ ਹੁਣ ਥੋੜਾ ਦੂਰ ਕਰਿਆ।
ਗੱਲ ਗੱਲ ਮੇਰੇ ਦਾ ਸੋਹਣਾ ਉਹ, ਪਰ ਇਹੀ ਗੰਨਾ ਠੀਕ ਹੈ।
ਅੱਧਾ ਕਿ ਭੋਲੂ ਉੱਥੇ ਮੜੇ ਦੇ ਬਾਈ ਕਰਕੇ ਪਿੱਛੇ
ਨਾ ਨਾ, ਚੱਲੀ ਚੱਲ, ਕਿੰਨੀ ਕੁ ਦੂਰ ਹੈ?
ਆਹ ਤਾਂ ਹੈ,
ਤਰਨੀ ਨੇ ਪਜਾ ਦੇਣੀਆਂ ਝੋਲੀਆਂ
ਫੜਾਈ ਜਾਣੀਆਂ ਮੈਂ ਝੋਲੀਆਂ, ਬਸ ਤੁਸੀਂ ਸਿੱਟੀ ਚੱਲੋ, ਤੁਸੀਂ ਸਿੱਟੀ ਚੱਲੋ, ਮੈਂ ਪਹੁੰਚਾ ਦੇਣੀ ਆ।
ਹੈ। ਨਹੀਂ ਰੋਡਵੇਜ਼ ਦੀ ਬੱਸ ਰੋਕ ਲਈ ਦਸ ਮਿੰਟ ਵਾਸਤੇ, ਸਾਰੀ ਸਵਾਰੀ ਤਾਰ ਲੈਂਦੇ ਆ।
ਬਾਬਾ ਜੀ ਦੀ ਝੋਲੀ ਮੁੱਕ ਚੱਲੀ ਹੈ ਬਾਬਾ ਜੀ, ਲਿਆ ਕੇ ਦਿੰਦਾ ਮੈਂ, ਕੋਈ ਨਹੀਂ।
ਹਾਂ ਹਾਂ ਹਾਂ,
ਆਇਆ ਪੱਛੀ ਦਾ ਦੇਖ ਲੈ,
ਜਮਾ ਹੀ ਛੋਟੀ ਛੋਟੀਆਂ ਹੀ ਐ,
ਉੱਚੀ ਬੋਲ ਹੈ,
ਵਿੱਚ ਇੱਕ ਹੀ ਕੱਖ ਦੀ ਉਹ ਵੜ ਦਿੰਦਾ।
ਇੱਕ ਇੱਕ ਅੱਖ ਦੀ ਬੱਚੀ ਆ।
ਛੋਟੀ ਉੱਠਦੀ ਨਹੀਂ।
ਹੂੰ
ਤੇਰੀਆਂ ਝੋਲੀਆਂ 'ਚ ਵੀ ਜ਼ਿਆਦਾ ਪਾਏ ਹੋਏ ਆ।
ਮੈਂ ਇੰਨਾ ਤਾਂ ਭਰੀਆਂ ਨਹੀਂ, ਮੈਂ ਕੱਟੇ ਆ।
ਹੋਰ ਆਓ ਉਹ ਦੇਖੋ ਪਿੱਛੇ ਰਹਿ ਗਈ ਆ, ਕਿੱਥੇ ਚਲੇ ਗਈ। ਮੈਂ ਕਹਿੰਦਾ ਲਾਈਨ ਲੱਗ ਜਾਣੀ ਇਹਨੇ ਵਿੱਚ ਦੁੱਗਣਾ ਹੋ ਗਈ
ਕੋਈ ਨਹੀਂ, ਦੇਖਦੇ ਆ,
ਹੈ।
ਕਿਆ
ਦੇਖ ਲੈਂਦੇ ਆ।
ਹੈ
ਕਹਿੰਦੇ ਝੋਲੀਆਂ ਬਰਾਬਰ ਭਰਿਆ ਕਰ।
ਹੁਣ ਆਏਗਾ ਪਤਾ ਲੱਗਦਾ।
ਉਹ ਆ ਇੱਕ ਲਾਈਨ ਅੱਗੇ ਚਲੇ ਜਾਂਦੀ, ਇੱਕ ਪਿੱਛੇ ਰਹਿ ਜਾਂਦੀ ਆ।
ਹਾਂ, ਉਹ ਇੱਧਰ ਆ ਕੇ ਲਾਈਨਾਂ ਵੀ ਛੋਟੀਆਂ,
ਹਾਂ ਇਹ ਵੀ ਆ।
ਇੱਧਰ ਆ ਕੇ ਲਾਈਨਾਂ ਵੀ ਬਹੁਤ ਛੋਟੀਆਂ।
ਹੂੰ
ਕਿਤੇ ਐ ਨਾ ਹੋਵੇ ਅਸੀਂ ਵਿੱਥ ਛੱਡੀ ਜਾਈਏ, ਉੱਧਰ ਬੀਜ ਵੱਜ ਜਵੇ।
ਪਤਾ ਇਹਦਾ ਤਿਆਰ ਆ ਕੱਢਣ ਨੂੰ। ਹਾਲੇ ਖਾਸਾ ਪਿਆ ਬੀਜ ਤਾਂ, ਜਗ੍ਹਾ ਥੋੜੀ ਜਿਹੀ ਰਹਿ ਗਈ।
ਚੱਲ ਦੁਬਾਰਾ ਗੇਰ ਦੇਣਾ ਸੀ ਜਿੱਥੇ ਸਾਨੂੰ ਛਿੱਦਾ ਲੱਗਿਆ।
ਇਹ ਵੀ ਠੀਕ ਆ।
ਇੱਥੇ ਆ ਕੇ ਆ ਰਹੀ ਕਿਹਦਾ ਪਿਆ ਇਹਦੇ ਵਿੱਚ?
ਹੁਣ ਬਾਬੀ ਮੈਂ ਕਹਿੰਦਾ ਪਹਿਲਾਂ ਪਹਿਲਾਂ ਵਾਲੀਆਂ ਲਾਈਨਾਂ ਪੂਰੀਆਂ ਕਰ ਲੈਂਦੇ ਆਪਾਂ।
ਪਹਿਲਾਂ ਵਾਲੀਆਂ ਕਰਦੇ ਆ।
ਹੂੰ
ਪਹਿਲਾਂ ਵਾਲੀਆਂ ਪੂਰੀਆਂ ਕਰ ਦੇਣੀਆਂ ਫਿਰ।
ਫਿਰ ਅੱਗੇ ਵਾਲੀਆਂ ਬਾਅਦ ਚ ਸ਼ੁਰੂ ਕਰਾਂਗੇ, ਠੀਕ ਹੈ ਨਾ?
ਹੂੰ
ਦੱਸੋ ਤਾਂ ਹੀ ਸਰ ਜੂਗਾ ਫਿਰ।
ਉਹਨਾਂ ਦਾ ਚਾਹੀਦਾ ਪਰਾਂ ਕਹਿ ਰਹੇ ਨਹੀਂ ਲੈਣਾ।
ਤਿੰਨ।
ਉਹਨਾਂ ਦਾ ਸਰ ਜਾਣਾ ਤੇਰਾ ਉੜੂਗੀ ਭਰੀ ਖੰਡ, ਭਰੀ ਖੰਡ ਉੜੂਗੀ।
ਹੈਂ,
ਆਹੀ ਰਹਿ ਗਿਆ ਬਸ, ਆਹ ਤਿੰਨ ਲਾਈਨਾਂ, ਆਹ ਤਿੰਨ ਆ ਉਹ, ਤਿੰਨ ਉਧਰ ਆ, ਛੇ।
ਕਿਹੜੀਆਂ? ਫੇਰ ਤਾਂ ਸਰ ਜਾਣਾ, ਫੇਰ ਤਾਂ ਸਰ ਜਾਣਾ,
ਉਹ ਪਰਾਂ ਵਾਲੀਆਂ ਤਾਂ ਬੀਜ ਹੋ ਗਈਆਂ,
ਉਹ ਤਾਂ ਬੀਚ ਲੈ
ਮੈਂ ਫੇਰ ਸਰ ਜਾਣਾ, ਫੇਰ ਬਚ ਰਹਿਣਾ, ਫੇਰ ਬਚ ਰਹਿਣਾ।
ਫੇਰ ਬਚ ਜਾਣਾ ਹੈ।
ਹਾਂ,
ਕਦੇ ਮੁਕਾ ਦਿੰਦੇ ਆ, ਕਦੇ ਬਚਾ ਲੈਂਦੇ ਆ।
ਫੇਰ ਬਚ ਰਹਿਣਾ ਜੇ ਆਲੇ ਐਸਾ ਏਦਾਂ ਨਹੀਂ ਹੈ ਨਾ, ਫੇਰ ਬਚ ਰਹਿਣਾ ਗਾ।
ਹਾਂਜੀ, ਨਾ ਉਧਰ ਨਹੀਂ, ਸਾਈਡਾਂ ਤਾਂ ਹੋ ਗਈਆਂ ਉਹ
ਕਿਹੜੀਆਂ?
ਉਧਰਲੀ ਸਾਈਡਾਂ ਤੇ ਨਿਬੜ ਗਿਆ।
ਪਰਾਂ ਵਾਲੀਆਂ।
ਐ ਤਿੰਨ ਰਹਿ ਗਈਆਂ,
ਹਾਂ,
ਤਿੰਨ ਆ ਰਹੀਆਂ, ਤਿੰਨ ਉੱਧਰ।
ਤਿੰਨ ਉਹ ਸਾਹਮਣੇ,
ਫੇਰ ਤਾਂ ਸਰ ਜਾਣਾ,
ਛੇ ਲਾਈਨਾਂ ਏ।
ਸਰ ਜਾਣਾ।
ਦੇਖਦੇ ਆ।
ਦੇਖਣਾ ਕਿਹੜਾ ਹੁੰਦਾ ਹੁੰਦਾ।
ਸਰ ਗਿਆ, ਚੰਗੀ ਗੱਲ ਆ, ਨਹੀਂ ਤਾਂ ਫਿਰ ਭੱਜਣਾ ਪੈਣਾ।
ਅਠਾਰਾਂ ਨਹੀਂ ਪਾਉਣਾ ਪਰ ਬਾਬਾ ਜੀ, ਪਚਾਸੀ ਓ ਰੱਖਣਾ ਇਹਦੇ ਸਾਰਾ।
ਹੈਂ, ਅਠਾਰਾਂ ਬੀਜ ਦੂੰਗੇ, ਜਿਹੜਾ ਵੱਢਿਆ ਪਿਆ ਉੱਥੇ ਹੁਣ।
ਨਹੀਂ ਫਿਰ ਕਿਆ ਹੋ ਗਿਆ, ਮੈਂ ਸਾਨੂੰ ਪਾ ਦਾਂਗੇ,
ਹੈ
ਮੈਂ ਸਾਨੂੰ ਪਾ ਦਾਂਗੇ। ਬਥੇਰਾ ਟਾਈਮ ਪਿਆ।
ਨਾਲੇ ਕਹਿੰਦਾ ਨਗਰ ਕੀਰਤਨ ਨੂੰ ਜਾਣਾ।
ਕਿਤੇ ਨਹੀਂ ਤਾਂ ਇਹ ਹੀ ਚਲੇ ਜਾਣਗੇ, ਆਪਾਂ ਤਾਂ ਪਚਾਸੀ ਪੂਰਾ ਬੀਜਣਾ ਇਹਦੇ 'ਚ, ਅਠਾਰਾਂ ਨਹੀਂ ਹੈ।
ਇਹ ਵੀ ਕਹਿੰਦਾ ਤੂੰ ਵੀ ਜਾਇਆ ਹੀ, ਤੂੰ ਵੀ ਜਾਇਆ ਹੀ
ਨਗਰ ਕੀਰਤਨ ਦੇ ਟਾਈਮ ਤਾਂ ਮੈਂ ਨਾਨਕਿਆਂ ਨੂੰ ਚਲੇ ਜਾਣਾ
ਪੰਜ ਵਜੇ ਆਉਣਾ,
ਨਾਨਕਿਆਂ ਨੂੰ ਜਾਂਦੇ ਫਿਰ।
ਹੈ।
ਪੰਜ ਵਜੇ ਆਉਣਾ।
ਬਸ ਫਿਰ ਜਦ ਤੱਕ ਤਾਂ ਮੈਂ ਨਾਨਕਿਆਂ ਨੂੰ ਪਹੁੰਚਣੇ ਵਾਲਾ ਹੋਣਾ। ਭਾਗ ਜਾਣਾ ਮੈਂ ਭਾਗ
ਆਈ ਨਹੀਂ ਭੱਜਣ ਦਿੰਦੇ।
ਕਾਤੇ।
ਇਹ ਚ ਛੋਲੇ ਵੀ ਬੀਜਣੇ ਕੱਲ ਨੂੰ।
ਮੈਂ ਆਉਂਗਾ ਪਰਸੋਂ ਨੂੰ।
ਸਵੇਰੇ ਆ ਜੀ ਆਪਣਾ, ਪਰਸੋਂ ਪਰਸੋਂ ਨੂੰ ਕੋਈ ਨਹੀਂ, ਫਿਰ ਗੰਨਾ ਹੀ ਫਿਰਨਾ।
ਨਹੀਂ, ਪਰਸੋਂ ਨੂੰ, ਪਰਸੋਂ ਨੂੰ ਆਉਂਗਾ, ਪਰਸੋਂ ਨੂੰ।
ਇੱਕ ਤੇ ਕਹੂੰਗਾ ਜਿਹੜੀ ਫਿਲਮ ਆਈ ਹੈ ਛਿੰਦਾ ਛਿੰਦੇ ਵਾਲੀ ਆਈ ਨਹੀਂ, ਪਾਪਾ ਕੁੱਟਦਾ ਏ,
ਛਿੰਦਾ ਛਿੰਦਾ ਨੋ ਪਾਪਾ, ਉਹ ਗਿੱਪੀ ਗਰੇਵਾਲ ਦੀ।
ਪਤਾ ਨਹੀਂ ਕਿਹੜੀ ਆ ਉਹ। ਹਾਂ,
ਹਾਂ
ਲੋਕਾਂ ਕਟਾਈ ਹੋਣੀ, ਦੇਖ ਲੈ। ਉਹ ਹਾਂ, ਮਰਜ਼ੀ ਤੇਰੀ ਬਾਈ, ਜੇ ਵਜਾਉਣਾ ਹੈ ਕਿ ਭੱਜਣਾ।
ਕੋਈ ਨਹੀਂ, ਠੀਕ ਹੈ। ਅੱਜ ਵੀ ਛੁੱਟੀ ਕਰੀ ਮੈਂ।
ਮੈਂ ਤੈਨੂੰ ਰੋਕਿਆ ਤਾਂ
ਹਾਂ, ਛੁੱਟੀ ਕਰੀ ਆ
ਤੁਸੀਂ ਕੱਲ ਕਿਹਾ ਨਹੀਂ,
ਹੋ,
ਉੱਥੇ ਟੈਸਟ ਲੈਣਾ ਆਉਣਾ ਉਹਦਾ ਮਾਰੇ ਛੁੱਟੀ ਕਰ ਲਈ ਉਹਦੇ।
ਤੁਸੀਂ ਕੱਲ ਕਿਹਾ ਟੈਸਟ ਨਹੀਂ ਅੱਜ ਤਾਂ ਉਹਨੇ ਆਉਣਾ ਤਾਂ।
ਟੈਸਟ ਲੈਣਾ ਆਉਣਾ ਉੱਥੇ ਛੁੱਟੀ ਕਰਕੇ ਬੈਠ ਗਿਆ। ਮੈਨੂੰ ਪਤਾ ਹੁੰਦਾ ਮੈਂ ਕਿੱਦਾਂ ਭੇਜ ਦੇਣਾ ਤਾ ਸਵੇਰੇ।
ਮੈਨੂੰ ਕਿਹੜਾ ਪਤਾ ਛੁੱਟੀ ਕਰਨੀ, ਮੈਂ ਤੇ ਤੇ ਛੁੱਟੀ ਕਰਾ ਕੇ ਕਰਾਉਣਾ ਤਾਂ।
ਹਾਂ, ਉੱਥੇ ਹੋਣਾ ਟੈਸਟ ਔਖਾ ਜਾ, ਤਾਂ ਹੀ ਛੁੱਟੀ ਕਰਕੇ ਬੈਠ ਗਿਆ।
ਹਾਂ, ਕੱਲ ਆਪੇ ਕਿਹਾ ਤਾਂ।
ਗੱਲਾਂ ਮਾਰਦਾ।
ਨਹੀਂ, ਮੈਂ ਤਾਂ ਐਂ ਕਹਿੰਦਾ ਵੀ ਚੱਲ ਕੱਲ ਨੂੰ ਗੰਨਾ ਬੀਜਣਾ, ਮੈਂ ਐ ਥੋੜਾ ਕਹਿੰਦਾ ਵੀ ਛੁੱਟੀ ਕਰ ਲਈ।
ਹੂੰ
ਉਹ ਐ ਜੋਨ ਤੇ ਆ ਕੇ ਬੀਜਾ ਦਿੰਦਾ।
ਹਾਂਜੀ।
ਆਪਣੀ ਡਬਲ ਡਿਊਟੀ ਲਾਏ ਹੁਣ ਸਕੂਲ ਕਾਲਜ ਦੀ।
ਕਦੀ ਉਹ ਕਾਲਜ ਤਾਂ ਅੱਜ ਕੁਛ ਨਹੀਂ ਦਾ, ਚਿਲਡਰਨ ਡੇ ਤਾਂ ਅੱਜ।
ਚਿਲਡਰਨ ਤਾਂ ਮੈਨੂੰ ਪਤਾ ਨਹੀਂ।
ਅੱਜ ਚੌਦਾਂ ਨਵੰਬਰ ਆ, ਬੱਚਾ ਦਿਵਸ ਤਾਂ ਅੱਜ। ਹਾਂਜੀ, ਲਿਆਇਆ, ਆ ਗਿਆ, ਆ ਗਿਆ। ਦੱਸੋ ਤਾਂ ਇਹ ਹੋ ਜੂ ਪੂਰਾ
ਬਚ ਰਹਿਣਾ, ਤੈਨੂੰ ਕਿਹਾ ਤਾਂ ਬਚ ਰਹਿਣਾ, ਬਚ ਰਹਿਣਾ।
ਬਾਈ। ਇੰਨਾ ਕੀ ਰਹਿ ਗਿਆ,
ਇੰਨਾ ਕਿਆ ਬਚੂਗਾ ਇਹਦੇ ਵਿੱਚ?
ਲੈਣਾ ਦੋ ਰਹਿ ਗਈਆਂ। ਆਹ ਆਹੀ ਬਸ।
ਕਿਹੜੀਆਂ ਦੋ? ਉਹਨਾਂ ਨੇ ਸਰ ਜਾਣਾ, ਉਹਦਾ ਬਚਣਾ ਹੈ।
ਬਾਬਾ ਜੀ ਵਾਲੀ ਝੋਲੀ ਹਲੇ ਖਾਲੀ ਹੋ ਗਈ, ਬੱਪਾ ਵਾਲੀ ਰਹਿ ਗਏ।
ਉਹ ਵੀ ਕੁਛ ਵੀ ਆ, ਆਹ ਇੱਕ ਝੋਲੀ ਲੱਗਣੀ ਆ, ਬਚ ਰਹਿਣਾ ਇਹ।
ਹੂੰ
ਉਹ ਬਚ ਰਹਿਣਾ।
ਚਲੋ ਬੱਚੇ ਵੀ ਤਾਂ ਕਰਾਂਗੇ ਕਿ ਮੈਂ ਸਾਨੂੰ ਟੱਕ ਦੂੰਗਾ ਸ਼ਾਮ ਨੂੰ, ਮੈਂ ਸਾਨੂੰ ਟੱਕ ਦਾਂਗੇ।
ਹੂੰ ਵਿੱਚੇ ਸੁੱਟਦੇ ਫਿਰ
ਜੇ ਜ਼ਿਆਦਾ ਬਚ ਗਏ ਦੋ ਇੱਕ ਝੋਲੀ ਬਚੇ ਨਹੀਂ ਪੂਰੀ,
ਝੋਲੀ ਤਾਂ ਨਹੀਂ ਬਚਦੀ।
ਪਰ ਝੋਲੀ ਤਾਂ ਹੋਊਗੀ ਉਹ।
ਹੂੰ ਬੰਦਾ
ਇਹਦੇ ਚੋਂ ਵੀ ਥੋੜੇ ਜਿਹੇ ਬਚੇ ਨੇ ਝੋਲੀ ਦੇ ਬਾਅਦ ਵੀ, ਉਹ ਇੱਕ ਪੈ ਵੀ ਜਾਣੀ ਪਰ। ਠੀਕ ਹੈ ਨਾ?
ਹੂੰ
ਕਰਿਆ ਜਾ ਕੇ ਇਕੱਠੇ
ਬੰਨਿਆ ਭਰੀ ਕੱਢ
ਇੱਕ ਝੋਲੀ ਬਸ
ਬੰਨਿਆ ਏ, ਲੱਦ ਲੈ ਜਾਂਦੇ ਰੇੜੇ ਤੋਂ ਲੱਦ ਲੈਣੇ।
ਲਿਆ। ਹਾਂ,
ਹੁਣ ਕਿਆ ਕਰਨਾ ਤੁਸੀਂ ਜਾ ਕੇ?
ਲੱਦ ਲਏ ਉਹ, ਮੈਨੂੰ ਜਾਣ ਦੋ। ਤੁਰੇ ਵੀ ਮੈਂ ਕਿਆ ਕਰਨਾ,
ਗੱਲਾਂ ਬਾਤਾਂ ਸੁਣਾਓ। ਹੈਂ?
ਆ ਪੂਰਾ ਪੂਰਾ ਜਿਹਾ ਹੀ ਆਉਣਾ ਹੈ।
ਬਚ ਰਹਿਣਾ,
ਹੂੰ
ਹੈ ਨਹੀਂ ਆ ਲੈਣ ਹੈਗੀ ਆ, ਬਚਦਾ ਦੇਖਦੇ ਆ ਚੱਲ।
ਬਚੂਗਾ
ਆ ਬਚ ਤਾਂ ਜਾਣਾ ਇੱਕ
ਆ ਵੀ ਰਹਿੰਦਾ ਏਰੀਆ ਹਲੇ।
ਫੇਰ ਰਹਿੰਦਾ
ਇੰਨਾ ਕੀ ਆਹ ਇੱਕ ਲਾਈਨ ਆ ਉਹ ਆ
ਬਚ ਵੱਧ ਤੇ ਵੱਧ ਚਾਰ ਪੱਛੀਆਂ ਬਾਜੂ
ਉਹ ਕਹਿੰਦਾ ਬਚੂਗਾ,
ਬਚੂ।
ਵੱਜਣਾ, ਅੰਦਾਜ਼ਾ ਪੂਰਾ ਤੇਰਾ ਸਹੀ ਆ।
ਇੱਕ ਝੋਲੀ ਬਚੇਗੀ।
ਓ
ਹੂੰ
ਬਚ ਰਹਿਣਾ।
ਚੱਲ ਸਰ ਗਿਆ, ਸ਼ੁਕਰ ਕਰ ਪੈਣਾ ਪੰਜ ਵਾਰੀ ਘਟਿਆ ਉੱਥੇ।
ਸਾਡੇ ਕੋਲੇ ਘਟਿਆ ਦਾਤ ਕਰਕੇ ਲੱਗੇ ਵੇ ਬੱਚੇ
ਠੀਕ ਹੈ,
ਲੈ ਹੈ
ਲੈਣਾ ਗਿਆ।
ਠੀਕ ਹੈ ਜੀ, ਠੀਕ ਹੈ।
ਅਰਦਾਸ ਤਾਂ ਕਰੀ ਤੇ ਅਸਲੀ ਪਾਠੀ ਤੇ ਨਹੀਂ ਕਰਾਈ ਹੈਗੀ।
ਹਾਂ।
ਮਹਾਰਾਜ ਦਾ ਨਾਮ ਲੈ ਕੇ ਲੱਗੋ ਫਿਰ ਕਿੱਕਣਾ ਥੋੜੀ ਦੂਗਾ ਮੈਨੂੰ ਆਇਆ।
ਮਹਾਰਾਜ ਦਾ ਨਾਂ ਲੈ ਕੇ ਹੀ ਲੱਗੀ ਯਾਰ। ਓ ਰੱਬ ਦੇ ਨਾਂ ਬਿਨਾਂ ਕਾਹਦਾ ਕੰਮ ਆ? ਦੇਣਾ ਨਾ ਦੇਣਾ ਉਹਦੀ ਮਰਜ਼ੀ।
ਮਹਾਰਾਜ ਦਾ ਨਾਮ ਲੈ ਕੇ ਲੱਗ ਆਪੇ ਪੀ ਲੈ
ਹੂੰ
ਨਿਬੜ ਤਾਂ ਦੇਖ ਲੈ
ਆਪ।
ਉਹੀ ਕਹਿੰਦਾ ਵੀ ਦੇਣਾ ਨਾ ਦੇਣਾ ਉਹਦੀ ਮਰਜ਼ੀ।
ਨਿਬੜ ਗਿਆ, ਹੱਥ ਤਾਂ ਮੇਰੇ ਵੀ ਕਾਲੇ ਹੋ ਗਏ।
ਆਏ ਨੂੰ ਬਰਗਰ ਲੈ ਕੇ ਆ,
ਨਾ ਨਾ ਨਾ,
ਤਾਏ ਨੂੰ ਬਰਗਰ ਖਿਲਾਉਣਾ ਆ ਤਾਇਆ ਜੀ ਕਹੀ।
ਭੁੱਖ ਲੱਗੀ ਵੀ ਇਹਦਾ ਤੂੰ ਕਹਾਂਗੇ ਹੈ
ਮੈਂ ਤਾਂ ਹੁਣ ਚਾਹ ਪੀ ਲੈਣੀ ਘਰ ਜਾ ਕੇ।
ਤੇ ਸਾਨੂੰ ਚਾਹ ਲਿਆ ਘਰ, ਚਾਹ ਕਿਹੜੇ ਹੈਗੀ ਸਾਡੇ?
ਮੈਂ ਆ ਜਾ ਪਿਲਾ ਦਿੰਦਾ ਘਰ ਕਹਿ ਦੇਣਾ, ਆ ਜਾ ਆ ਜਾ ਉੱਥੇ
ਹੋ ਸਾਡੇ ਕਿ ਨਹੀਂ ਚਾਹ ਕਿਹੜੇ ਹੈਗੀ ਅੱਜ?
ਹੂੰ
ਹੂੰ
ਬਣਵਾ ਦਿੰਦੇ।
ਤਾਈ ਤਾਂ ਠੰਡਾ ਕਹਿੰਦੇ ਆ।
ਠੰਡਾ ਫੜ ਲਿਆ ਫਿਰ।
ਨਾ ਨਾ ਰਹਿਣ ਦੇ,
ਆ ਹੁਣ ਕੈਮਰੇ ਮੂਹਰੇ ਮੁੱਕਰ ਗਏ
ਹਾਂ
ਜਾਂ ਲਿਆ ਬਰਗਰ ਲਿਆ, ਖਾ ਲੈਂਦੇ ਆ, ਭੁੱਖ ਲੱਗੀ ਵੀ ਉਹਦੇ ਗਾਣੇ ਨਹੀਂ।
ਜਦੇ ਮੇਰੇ ਮਗਰ ਪਏ ਵੇ ਆ।
ਬ੍ਰੈਡ ਮੰਗਾ ਲਾ।
ਰੋਟੀ ਖਿਲਾ ਦਿੰਦਾ ਘਰ ਨੂੰ ਚੱਲ।
ਰੋਟੀ ਤਾਂ ਖਾ ਲਈ ਤੀ ਸਵੇਰੇ,
ਤਾਂ ਖਾਣਾ ਨਹੀਂ ਉੱਥੇ।
ਇਹ ਬ੍ਰੈਡ ਤਾਂ ਉੱਥੇ ਹੀ ਖਾ ਲਈ ਉਹ ਦੱਲੀ ਕੋਲ, ਦੱਲੀ ਕਹਿ ਕੇ ਗਿਆ ਜਦ ਆਇਓ ਤੇ ਬਾਪੂ ਆਪਾਂ ਜਦ ਕਹਿੰਦਾ ਨਹੀਂ ਤਾਂ। ਹੂੰ ਆਹੀ ਹੈ ਬਾਬੀ।
ਇੱਕ ਝੋਲੀ ਹੋਰ ਭਰ ਲੈ।
ਜਿਹੜਾ ਵਿੱਥ ਛੱਡਤਾ ਨਾ ਉਹਨੇ ਕੰਮ ਵਧੀਆ ਕਰਤਾ।
ਹੂੰ
ਦੋ ਉਂਗਲ ਦਾ ਵੀ ਫਰਕ ਆ ਜਿਹੜਾ ਚੜਾਵਣੇ ਚ ਇੰਨੇ ਚ ਫਰਕ, ਭਰੀ ਦੋ ਭਰੀ ਦਾ ਫਰਕ ਪੈ ਜਾਂਦਾ ਇੰਨੇ ਚ
ਘਰੇ ਦਾ ਫਰਕ ਪੈ ਗਿਆ,
ਹਾਂ ਹਾਂ
ਜ਼ਿਆਦਾ ਜ਼ਿਆਦਾ
ਨਹੀਂ ਸਰ ਜਾਣਾ ਤਾਂ ਫਿਰ
ਜੇ ਚੜਾ ਕੇ ਬੀਜ ਦਿੰਦੇ ਆ।
ਨਾ ਫੇਰ ਵੀ ਉਂਗਲ ਕਰਾਈ
ਪਹਿਲਾਂ ਸਾਰਾ ਝੋਲੀ 'ਚ ਪਾ ਲਓ ਬਾਪੂ ਜੀ, ਬਾਅਦ ਚ ਬੀਜਦੇ ਆ।
ਉਂਗਲ
ਆ ਵੀ ਬਣਾਉਣੀ ਆ ਲੈਣਾ।
ਹੂੰ ਆਲੂ ਵਾਲੀ ਕਹੀ ਨਾ ਬਣ ਜਣੀ ਇਹ ਤਾਂ। ਇਹ ਤਾਂ ਜੀ
ਮਿੱਟੀ ਪਾ ਦੋ ਹੁਣ ਇਹਨਾਂ ਲਾ ਦੇ ਮਿੱਟੀ ਪਾਉਣ।
ਰੇ ਪਾਉਣਾ
ਰੇਹ ਪਾਉਣਾ ਪਹਿਲਾਂ, ਰੇਹ ਪਾ ਕੇ ਫਿਰ ਮਿੱਟੀ ਪਾਵਾਂਗੇ ਅਸੀਂ।
ਫਿਰ ਵਿਹਲੇ।
ਕੱਲ੍ਹ ਨੂੰ ਪਾਣੀ ਲਾਉਂਗੇ।
ਕੱਲ ਨੂੰ ਪਾਣੀ ਨਹੀਂ ਪੈਣਾ, ਕਣਕ ਵੀ ਉਹ ਬੀਜਣੀ ਆ।
ਉਹ ਹਾਂ, ਪਰ ਉਹ ਲਾਉਣੇ ਆ, ਕਿਆ ਕਿਆ ਲਾਉਣਾ ਏ?
ਛੋਲੇ ਮਸਰੀ।
ਛੋਲੇ ਤੇ ਮਸਰੀ।
ਵਾਧੀ ਤਾਂ ਕੀਤੀ ਆ ਗੁਰਬਰ
ਛੁੱਟੀ ਤਾਂ ਹੈ
ਛੇ ਵਜੇ ਛੋਲੇ ਲਾ ਦੇਣੇ, ਛੇ ਵਜੇ ਮਸਰੀ ਲਾ ਦੇਣੀ। ਛੇ ਛੇ ਕਿਲੋ ਵੀ ਹੋ ਗਏ ਖਾਣ ਨੂੰ ਤਾਂ ਵੀ ਬਹੁਤ ਆ।
ਹੋ ਜਾਣੇ ਵਧੀਆ ਹੋ ਜਾਣੇ ਲੈ ਕਾਹਤੇ ਨਹੀਂ ਆ।
ਬਥੇਰੀ ਆ। ਕਿਹੜੇ ਛੋਲੇ? ਚਿੱਟੇ
ਚਿੱਟੇ ਨਹੀਂ ਦੂਏ।
ਆ। ਗੇਰ ਲਿਆ, ਗੇਰ ਲਿਆ, ਗੇਰ ਲਿਆ। ਸਟੈਂਡ ਨਹੀਂ ਦਾ ਚੱਕ ਹੋਇਆ। ਦੇਖ ਕੇ ਤਾਇਆ ਜੀ,
ਹਲੇ ਤਾਂ ਸ਼ਾਮ ਹੋਈ ਨਹੀਂ ਹੈਗੀ।
ਤਾਈ ਤਾਂ ਪਹਿਲਾਂ ਹੀ ਸੈੱਟ ਹੋ ਗਿਆ ਹੈ। ਚਲੋ।
ਰੋਡ ਜੀ ਤੇ ਖੜਾ ਤਾ ਨਾ।
ਹੂੰ ਹੂੰ ਤਾਂ ਹੀ ਪਿੱਛੇ ਨੂੰ ਰੁੜ ਗਿਆ।
ਰੋਡ ਤੀ ਰੋਡ ਤੀ ਉੱਥੇ
ਉਹ ਉਧਰ ਸਾਡੇ ਵਿਚਾਰੇ ਮੋਟਰਸਾਈਕਲ ਦਾ ਸਟੈਂਡ ਹੀ ਟੁੱਟ ਗਿਆ।
ਉਹਦਾ ਹੋਈ ਜਾਂਦੇ ਮਾੜੇ ਮੋਟੇ ਟੱਪਾਂ ਬੰਦਿਆਂ ਦਾ।
ਹੈਂ,
ਹਾਂਜੀ,
ਹਾਂਜੀ, ਕੀ ਆ?
ਕਿਆ?
ਦਸ ਗੰਨੇ ਬਚੇ ਟੋਪੀਆਂ ਗੰਨੇ ਵੀ ਕਾਹਨੂੰ ਗੇਰ ਤੇ ਆ ਦੇਖੋ ਜੀ,
ਹੂੰ ਆਉਰੀ ਗੇਰ ਤੇ
ਅੱਧੀ ਝੋਲੀ
ਸਰ ਗਿਆ ਬਸ, ਹੋਰ ਨਹੀਂ ਕੁਛ।
ਕਰ ਗਿਆ।
ਹੱਥ ਵੀ ਕਾਲੇ ਹੋ ਗਏ।
ਐਨ ਹਰ ਗਿਆ ਪੂਰਾ।
ਹੁਣ ਮੈਂ ਪਾਉਂਦਾ ਰੇ, ਤੁਸੀਂ ਕਰੋ ਮਿੱਟੀ ਸ਼ੁਰੂ ਤੇ ਗਾਣਾ।
ਹੂੰ ਬਸ ਮਿੱਟੀ ਪਾ ਕੇ ਫਿਰ ਛੁੱਟੀ।
ਹਾਂ, ਫੇਰ ਛੁੱਟੀ, ਉਹ ਤੋਂ ਬਾਅਦ ਛੁੱਟੀ ਆ।
ਬਸ ਮਿੱਟੀ ਪਾ ਕੇ ਛੁੱਟੀ ਫਿਰ, ਹੋਰ ਤਾਂ ਕੁਛ ਨਹੀਂ ਕਰਨਾ ਅੱਜ।
ਹਾਂ ਹਾਂ, ਛੇ ਛੇ ਲਾਈਨ, ਪੰਜ ਪੰਜ ਲਾਈਨਾਂ ਹੋਣੀ।
ਹਾਂ, ਟਾਈਮ ਤਾਂ ਕੁਛ ਨਹੀਂ ਲੱਗਣਾ ਮਿੱਟੀ ਪਾਉਣੇ ਨੂੰ ਵੀ। ਠੀਕ ਹੈ ਨਾ ਬਾਬਾ ਜੀ? ਹੈਂ, ਕੱਲ੍ਹ ਨੂੰ ਗੁਰਪੁਰਬ ਵੀ ਆ।
ਹਾਂ, ਕੱਲ ਨੂੰ ਕੱਲ ਦੀ ਛੁੱਟੀ, ਕੱਲ ਦੀ ਛੁੱਟੀ, ਪਰਸੋਂ
ਹੂੰ ਪੰਦਰਾਂ ਤਰੀਕ ਆ ਕੱਲ੍ਹ ਨੂੰ। ਅੱਜ ਰਾਤ ਨੂੰ ਚੱਲਣਗੇ, ਦੇਖਿਓ ਬਾਰਾਂ ਵਜੇ ਝੱਲੀਆਂ ਵਾਲੇ ਗੁਰਦੁਆਰੇ ਬੰਬ ਬਹੁਤ ਚਲਾਉਂਦੇ ਉਹ ਤਾਂ, ਆਪਣੇ ਨਹੀਂ ਚੱਲਦੇ।
ਆਪਣੇ ਇੱਕ ਦਿਨ ਬਾਅਦ ਮਨਾਉਣੇ ਨੇ, ਬਾਅਦ ਮਾ ਮਨਾਉਣੇ ਦੂਏ ਦਿਨ।
ਕਿਆ ਨਹੀਂ, ਝੱਲੀਆਂ ਵਾਲਿਆਂ ਨੇ ਕੱਲ੍ਹ ਨੂੰ ਸਵੇਰੇ ਚਲਾਉਣੇ, ਮਤਲਬ ਰਾਤ ਨੂੰ ਅੱਜ ਬਾਰਾਂ ਤੋਂ ਬਾਅਦ।
ਹਾਂ, ਆਹੋ, ਚੱਲ ਆਪਣੇ ਆਪਣੇ ਰਿਵਾਜ ਆ ਆਪਣਾ।
ਆਪਾਂ ਸ਼ਾਮ ਨੂੰ ਚਲਾਉਂਦੇ ਆ ਫਿਰ। ਹੂੰ ਪਿਆਜ਼ ਵੀ ਦੇਖ ਕੇ ਆਉਣੇ ਆ, ਕਿੰਨੇ ਕੁ ਹੋ ਗਏ, ਤੁਰੇ ਕਿ ਨਹੀਂ।
ਚੱਲ
ਉਹ ਉੱਥੇ ਬੀਜੇ ਵੇ ਆ ਨਾ। ਹੂੰ ਤੁਸੀਂ ਤਾਂ ਦੇਖੇ ਨਹੀਂ ਹਲੇ, ਮੈਨੂੰ ਤਾਂ ਲੱਗਦਾ ਨਹੀਂ ਗਏ ਆ ਤੁਸੀਂ।
ਚੱਲ ਨਾ, ਮੈਂ ਨਹੀਂ ਮੈਂ ਨਹੀਂ ਗਿਆ, ਦੇਖ ਦੇਖ ਕੇ ਆਵਾਂ।
ਹਾਂ, ਚੱਲਦੇ ਆ, ਚਲੋ। ਹਾਂਜੀ ਬਾਬਾ ਜੀ, ਦੱਸੋ ਫਿਰ।
ਠੀਕ ਆ, ਆਹੋ,
ਠੀਕ ਆ। ਦੋ ਕਿਆਰੇ ਆਪਣੇ, ਤਿੰਨ ਚਾਚੇ ਦੇ,
ਚੱਲ ਜਿਹੜੇ ਹੋਏ ਇਕੱਠੇ।
ਕਿਉਂਕਿ ਚਾਚੇ ਨੇ ਆ ਸਾਰੇ ਚ ਬੀਜਣਾ ਏ।
ਹੂੰ,
ਦੋ ਢਾਈ ਕਿੱਲੇ ਆ ਇਹ, ਆਪਾਂ ਇੱਕ ਕਿੱਲਾ ਬੀਜਣਾ ਬਸ।
ਹਾਂ, ਚਲੋ ਠੀਕ ਆ, ਵਧੀਆ
ਥੋੜੇ ਥੋੜੇ ਨਿਕਲੇ ਆ ਕਈ, ਮਾੜੇ ਮਾੜੇ ਜਿਹੇ ਆ, ਦੋ ਕੇ ਆ ਹਾਲੇ ਤੱਕ ਤਾਂ, ਬਹੁਤੇ ਤਾਂ ਨਿਕਲੇ ਨਹੀਂ।
ਨਿਕਲੇ। ਚਲ ਠੀਕ ਆ, ਇਹਦੇ ਆਲੇ ਦਾ ਤਾਰ ਲਾਓ।
ਇਹਦੇ ਆਲੇ ਦੁਆਲੇ ਲਾ ਦਿੰਦੇ ਆ।
ਹਾਂ, ਤਾਂ ਹੀ ਗੌਰ ਰਹੂਗੀ।
ਹੂੰ ਹੂੰ ਚਲੋ ਚਲੋ, ਬਸ ਚੱਲੀਏ ਹੁਣ ਮਿੱਟੀ ਪਾਈਏ।
ਮੈਂ ਹੱਥ ਧੋ ਲਵਾਂ।
ਲਓ ਜੀ, ਹੈ ਬਾਬਾ ਜੀ, ਐਂਡ ਮੂਮੈਂਟ ਤੇ ਆ ਗਏ, ਸਾਰੀ ਪੈ ਗਈ ਮਿੱਟੀ।
ਹਾਂ ਹਾਂ, ਚੱਕ ਤੇ ਫਿਰ। ਹਾਂ
ਬਾ ਮਿੱਟੀ ਆਹੀ ਇੱਕ ਲਾਈਨ ਰਹਿ ਗਈ ਇੰਨੀ ਕਹਾ, ਬਾਕੀ ਸਾਰੇ ਜੀ ਮਿੱਟੀ ਵੀ ਪਾਤੀ ਜੀ ਤੇ ਯੂਰੀਆ ਡਾਇਆ ਵੀ ਪਾਤਾ।
ਹਾਂ, ਬੀਜ ਵੀ ਦਿੱਤਾ, ਨਵੇੜ ਦਾ ਕੰਮ।
ਹਾਂ, ਬੀਜ ਹੋ ਗਿਆ। ਚਾਰ ਜਣਿਆਂ ਨੇ ਰਲ ਕੇ ਨਵੇੜਤਾ।
ਹੁਣ ਰਹਿ ਗਿਆ।
ਬੀਜਣ ਨੂੰ।
ਹੈ
ਕੱਲ੍ਹ ਨੂੰ
ਹੁਣ ਕੱਲ੍ਹ ਨੂੰ ਬੀਜਣ ਨੂੰ ਰਹਿ ਗਿਆ।
ਕੱਲ੍ਹ ਨੂੰ ਗੁਰਪੁਰਬ ਆ।
ਉਹ ਕਿੱਕਣਾ ਬੀਜੂਗੇ ਬਾਪੀ?
ਮਸ਼ੀਨ ਗੱਲ।
ਕਿਹੜੀ? ਜਿਹਦੇ ਨਾਲ ਤਾਇਆ ਜੀ ਨੇ ਉਹ ਬੀਜਿਆ ਤਾ।
ਹੂੰ, ਹੁਣ ਤੂੰ ਫਰਾਰ ਹੋ ਜਾਣਾ ਫਿਰ ਯਾਰ।
ਕੱਲ੍ਹ ਨੂੰ ਗੁਰਪੁਰਬ ਆ, ਕੱਲ੍ਹ ਨੂੰ ਛੁੱਟੀ ਆ।
ਹਾਂ,
ਤੇ ਪਾਣੀ ਥੋੜ੍ਹਾ ਲੱਗਣਾ ਇਹਨੂੰ।
ਪਰਸੋਂ ਨੂੰ ਲਾ ਦੀ। ਬੀਜਣ ਤੇ ਕਿਹਾ ਦੇਣਾ।
ਗੁਰਪੁਰਬ ਤੇ ਸਾਰੀ ਦਿਹਾੜੀ ਮਨਾਈ ਜਾਣਾ।
ਚੱਲ ਠੀਕ ਹੈ ਜੀ,
ਬਾਰਾਂ ਵਜੇ ਭੋਗ ਪੈ ਜਾਣਾ।
ਕੰਮ ਤਾਂ ਕਰਨਾ ਹੀ ਆ।
ਜੋ ਮਰਜ਼ੀ ਕਰੀਏ ਤੁਸੀਂ।
ਉਹ ਤੇ ਬਾਅਦ ਬੀਜ ਕੇ ਜਦੇ ਪਾਣੀ ਛੱਡ ਦੇਣਾ।
ਹਾਂ, ਸਵੇਰੇ ਠੰਡ ਲੱਗਦੀ ਸੀ, ਹੁਣ ਗਰਮੀ ਲੱਗਦੀ ਹੈ ਤੀਹੇ ਪਹਿਰ ਤੋਂ।
ਹਾਂ, ਮੱਖੀਆਂ ਦਾ ਦੇਖ ਲੈ ਕਿੰਨੀਆਂ।
ਉਹ ਡੈਕ ਤੇ ਉਹ ਬਹੁਤ ਮੱਖੀ ਬੈਠੀ ਹੈ।
ਜਿਹੜੇ ਹਿਸਾਬ ਦਾ ਮੱਖੀ ਇਹਨਾਂ ਦਾ ਏਕਾ ਨਹੀਂ ਹੈਗਾ, ਨਹੀਂ ਤਾਂ ਬੰਦਾ ਚੱਕ ਲਈ ਜਾਵੇ।
ਹਾਂ, ਆਰਾਮ ਨਾਲ।
ਇਹਨਾਂ ਦਾ ਕਿਸਾਨ ਯੂਨੀਅਨ ਵਾਲਾ ਕੰਮ ਆ ਉਹ, ਇਹਨਾਂ ਦਾ ਕਿਸਾਨ ਯੂਨੀਅਨ ਵਾਲਾ ਕੰਮ ਆ।
ਹਾਂਜੀ,
ਅਲੱਗ-ਅਲੱਗ ਯੂਨੀਅਨ ਬਣਾਈ ਫਿਰਦੀਆਂ ਆਪਣੀਆਂ। ਜੇ ਕਿਤੇ ਏਕਾ ਹੋਵੇ ਤਾਂ ਬੰਦਾ ਚੱਕ ਲੈ ਜਾਵੇ। ਦੇਖਤਾ ਸਹੀ।
ਬਹੁਤ ਮੱਖੀਆਂ ਹੈ।
ਬਹੁਤ ਜ਼ਿਆਦਾ।
ਹੂੰ, ਉਹ ਗੰਨੇ ਕਰਕੇ ਆ ਰਸਤੇ ਨਾ।
ਇੱਥੇ ਮਿੱਠੇ ਕਰਕੇ ਹੋ ਗਈਆਂ, ਮਿੱਠੇ ਕਰਕੇ ਹੋ ਗਈਆਂ।
ਹੂੰ,
ਚੱਲ ਫਿਰ।
ਚੱਲੀਏ, ਆ ਕੇ ਚੱਕਣੇ ਆ ਹੁਣ, ਆ ਕੇ ਚੱਕਣੇ ਆ।
ਚਲਿਏ ਬਸ। ਹਾਂਜੀ, ਆ ਕੇ ਚੱਕਣੇ ਆ।
ਉਹ ਬੋਤਲ ਚੱਕ, ਉਹ ਦੇਖੋ
ਹੂੰ।
ਠੀਕ ਆ, ਚੱਕਦਾ ਬਾਬੀ ਬੋਤਲ, ਕੋਈ ਨਹੀਂ।
ਦੇ ਚੱਕਣ ਲੱਗ ਗਿਆ ਪਾਣੀ ਵਾਲਾ। ਚੱਲ।